ਵੀਰ ਜੀ, ਮੇਰਾ ਨਾਮ ਸੰਦੀਪ ਸਿੰਘ ਹੈ ਜੀ ਤੇ ਅਸੀਂ ਇਸ ਟਾਈਮ Sultanpur ਲੋਧੀ ਵੇਨ ਕਲਿੱਪ 'ਚ ਰਹਿ ਰਹੇ ਹਾਂ। ਤੇ 2 ਦਿਨ ਤੋਂ ਸਾਡੇ ਘਰ 'ਚ ਨਾ ਵੀ ਘਰ ਕੋਈ ਨਹੀਂ ਸੀਗਾ 2 ਦਿਨ ਤੋਂ ਲਗਾਤਾਰ। ਤੇ ਜੀ ਕੱਲ੍ਹ ਜਦੋਂ ਅਸੀਂ ਵਾਪਸ
punjab ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। Punjab ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ 2 ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਘਰੇ ਆਏ ਹਾਂ 6:30 ਵਜੇ ਸ਼ਾਮੀ, ਤੇ ਸਾਡੇ ਘਰ ਦਾ ਬਾਹਰਲਾ ਗੇਟ ਲੌਕ ਸੀਗਾ, ਅੰਦਰ ਸਾਰੇ ਦਰਵਾਜ਼ੇ ਟੁੱਟੇ ਹੋਏ ਆ, ਬੈੱਡ ਸਾਰੇ ਫੋਲੇ ਹੋਏ ਆ। ਤੇ ਜਿਹਦੇ ਵਿੱਚ ਸਾਡਾ ਘੱਟੋ ਘੱਟ 7 ਤੋਲੇ ਦੇ ਕਰੀਬ ਸੀਗਾ ਸਾਡਾ ਗੋਲਡ, ਉਹ ਵੀ ਹੈ ਨਹੀਂਗਾ। 30,000 ਨਗਦ ਕੈਸ਼ ਸੀਗਾ, ਇੱਕ ਮੋਬਾਈਲ ਫੋਨ ਸੀਗਾ ਤੇ ਕੋਈ ਸਾਡੀਆਂ ਬਾਹਰ ਬੈਟਰੀ ਦੀਆਂ ਤਾਰਾਂ ਸੀਗੀਆਂ ਪਈਆਂ, ਉਹ ਵੀ ਹੈ ਨਹੀਂ। ਦੋ ਸਾਡੇ ਬੈਟਰੀ ਵੱਡੇ, ਇੱਕ ਸਾਡਾ, ਇੱਕ ਕਿਰਾਏ ਦਾ ਮਕਾਨ ਮਾਲਕ, ਦੋਨੋਂ ਗਾਇਬ ਨੇ ਜੀ।
ਤੁਸੀਂ ਕਿੱਥੇ ਹੋ ਉਸ ਟਾਈਮ?
ਮੈਂ ਡਿਊਟੀ 'ਤੇ ਸੀਗਾ ਜੀ, ਲੁਧਿਆਣੇ ਡੈਲੋ ਡਿਊਟੀ ਮੇਰੀ। ਉੱਥੇ ਉਹਨਾਂ ਘਰ ਦੇ ਹੁੰਦੇ, ਆਪਣੇ ਨਾਲ ਸਸੁਰਾਲ ਹੈ, ਸਹੁਰਾ ਪਰਿਵਾਰ ਉਹਨਾਂ ਕੋਲ ਹੁੰਦੇ ਆ। ਜਦੋਂ ਅਸੀਂ ਕੱਲ੍ਹ ਵਾਪਸ ਆਏ ਆ ਤੇ ਉਸ ਟਾਈਮ ਇਹ ਘਟਨਾ ਵਾਪਰੀ ਹੋਈ ਹੈ।
ਘਰੇ ਫੁੱਲ ਫਲਾਈ ਵੀ ਘਰੇ ਫੁੱਲਾ ਫਲਾਈ ਵੀ ਹੋਈ ਪਈ ਸੀ?
ਪੂਰੀ ਫੁੱਲ ਆਫ ਲਾਈ ਜੀ। ਇੱਕ ਉਹਨਾਂ ਦਾ ਐਡਾ ਸੱਬਲ ਹਥਿਆਰ ਪਿਆ ਹੋਇਆ ਵਾ, ਸਾਰੇ ਬੈੱਡ ਤੋੜੇ ਹੋਏ, ਸਾਰੇ ਲੋਕ ਤੋੜੇ ਹੋਏ ਉਹਨਾਂ ਨੇ।
ਤੁਹਾਨੂੰ ਇਸ ਘਟਨਾ ਦਾ ਕਦੋਂ ਪਤਾ ਲੱਗਾ?
ਕੱਲ੍ਹ ਅਸੀਂ 6:30 ਦੇ ਕਰੀਬ ਆਏ ਹਾਂ ਜੀ ਘਰੇ।
ਸ਼ਾਮੀ?
ਜਦੋਂ ਆ ਕੇ, ਹਾਂਜੀ ਸ਼ਾਮੀ, ਤੇ ਜਦੋਂ ਆ ਕੇ ਮੇਨ ਦਰਵਾਜ਼ਾ ਖੋਲ੍ਹ ਕੇ ਅੰਦਰ ਆਏ ਤੇ ਦਰਵਾਜ਼ਾ ਟੁੱਟਿਆ ਹੋਇਆ ਸਾਰਾ, ਅੰਦਰ ਸਾਰੀ ਫੁੱਲ ਫਲਾਈ ਹੋਈ ਹੋਈ ਹੈ।
ਕੁੱਲ ਕਿੰਨਾ ਕੁ ਨੁਕਸਾਨ ਗਿਣਦੇ ਹੋ?
ਸਾਡਾ ਹੋ ਗਿਆ ਜੀ 5 ਤੋਂ ਉੱਪਰ ਹੀ ਹੈ ਸਾਡਾ, 5.5 ਤੋਂ ਉੱਪਰ।
ਪੁਲਿਸ ਨੂੰ ਸੂਚਿਤ ਕਰਤਾ ਇਸ ਬਾਰੇ?
ਹਾਂਜੀ, ਦਰਖਾਸਤ ਦੇ ਕੇ ਆਏ ਹਾਂ ਜੀ ਉੱਥੇ ਬਕਾਇਦਾ।
ਕੀ ਕਹਿਣਾ ਸੀ ਪੁਲਿਸ ਦਾ?
ਉਹ ਕਹਿੰਦੇ ਜਲਦੀ ਜਲਦੀ ਕਾਰਵਾਈ ਕਰਾਂਗੇ ਜੀ।
ਹੁਣ ਮੌਕਾ ਵੇਖਣ ਆਈ ਪੁਲਿਸ?
ਉਹਨਾਂ ਦੇ ਭਰੋਸੇ ਉੱਪਰ ਹੀ ਹੈ ਜੀ।
ਪੁਲਿਸ ਮੌਕਾ ਵੇਖਣ ਆਈ ਹੁਣ?
ਹਜੇ ਤੱਕ ਤਾਂ ਨਹੀਂ ਆ ਰਹੀ, ਸ਼ਾਇਦ ਆ ਰਹੇ ਨੇ, ਹੁਣ ਕਹਿ ਰਹੇ ਸਾਨੂੰ ਵੀ ਆ ਰਹੇ ਅਸੀਂ ਘੰਟੇ ਅੱਧੇ ਘੰਟੇ ਤੱਕ।
ਹੁਣ ਕੀ ਮੰਗ ਕੀ ਕਰਨੀ ਚਾਹੁੰਦੇ ਹੋ?
ਮੰਗ ਹੈ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ, ਇਨਸਾਫ ਮਿਲੇ, ਜਿਨ੍ਹਾਂ ਨੇ ਗਲਤ ਕਾਰਵਾਈ ਕੀਤੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਮੇਰਾ ਨਾਂ ਜੀ ਹਰਿੰਦਰ ਸਿੰਘ ਹੈ ਜੀ। ਭਾਜੀ, ਕੱਲ੍ਹ ਜਦ ਇਹ ਭਾਜੀ ਆਏ ਆ ਘਰੇ ਅਤੇ ਇਹਨਾਂ ਦਰਵਾਜ਼ੇ ਦੇਖ ਕੇ ਟੁੱਟੇ ਪਏ ਸੀਗੇ ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਭਾਜੀ ਆਹ ਗੱਲ ਹੋ ਗਈ ਹੈ। ਆਏ ਅਸੀਂ, ਦੇਖਿਆ ਸਾਰਾ ਤੋੜ ਭੰਨ ਕੀਤੀ ਪਈ ਸੀ, ਸਾਰਾ ਸਮਾਨ ਚੋਰੀ ਹੋਇਆ ਸੀ, ਸਾਰੇ ਬੈੱਡ ਜੋ ਵੀ ਸਾਰਾ ਫੋਲਾ ਫਾਲੀ ਹੋਈ ਸੀ। ਪਰ ਐਡੀ ਬਾਬੇ ਨਾਨਕ ਦੀ ਧਰਤੀ ਤੁਹਾਨੂੰ ਪਤਾ ਕਿੱਡੀ ਪਵਿੱਤਰ ਹੈ, ਇੰਨੀਆਂ ਚੋਰੀਆਂ ਹੋ ਰਹੀਆਂ ਹਰ ਪਿੰਡ 'ਚ, ਹਰ ਸ਼ਹਿਰ 'ਚ, ਕਈ ਜਗ੍ਹਾ ਚੋਰੀਆਂ ਹੋ ਰਹੀਆਂ। ਹੋਰ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਇਹੋ ਜਿਹੇ ਲੋਕਾਂ ਨੂੰ ਕਿ ਜਿਹੜੇ ਇਹ ਕੰਮ ਕਰਦੇ ਆ। ਘਰ 'ਚ ਕਈ ਲੇਡੀਜ਼ ਇਕੱਲੇ ਵੀ ਹੁੰਦੇ ਆ, ਕੱਲ੍ਹ ਨੂੰ ਕਿਸੇ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਵਾ। ਚਲੋ ਇਹ ਤਾਂ ਮਾਲੀ ਹੈ ਕਿ ਪੈਸਾ ਚਲੋ ਆਉਂਦਾ ਜਾਂਦਾ ਰਹਿੰਦਾ ਵਾ ਅਤੇ ਜਾਨ ਨਹੀਂ ਮੁੜ ਕੇ ਆਉਣੀ ਕਿਸੇ ਦੀ। ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।